ਪਹਿਲਾਂ ਤਾਂ ਅੱਜ ਬੜੀ ਖੁਸ਼ੀ ਆ ਕਿ ਅੱਜ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਹੋਈ ਔਰ ਕਈ ਥਾਵਾਂ ਤੋਂ ਮਲੇਰਕੋਟਲੇ ਦੀ ਧਰਤੀ ਤੋਂ ਸ਼ੁਰੂ ਹੋਈ ਸੀ, ਜਿੱਥੇ ਅੰਗਰੇਜ਼ਾਂ ਦੇ ਤੋਪਾਂ ਦੇ ਮੂੰਹ ਬੰਦ ਕੀਤੇ ਸੀ ਨਾਮਧਾਰੀ ਕੂਕਿਆਂ ਨੇ। ਫੇਰ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਹੁੰਦੀ ਹੋਈ, ਪਟਿਆਲੇ ਦੇ ਵਿੱਚੋਂ ਹੁੰਦੀ ਹੋਈ, ਜਲੰਧਰ, ਗੁਰਦਾਸਪੁਰ ਤੋਂ ਹੁੰਦੇ ਹੋਏ ਅੱਜ ਜੇ ਇਹ ਭਰਤੀ ਮੁਹਿੰਮ ਖਰੜ ਇਲਾਕੇ ਦੇ ਮਾਜਰੀ ਬਲਾਕ ਵਿੱਚ ਆਈ ਆ, ਯਕੀਨ ਕਰਿਓ ਤੁਹਾਡਾ ਉਤਸ਼ਾਹ ਦੇਖ ਕੇ, ਤੁਹਾਡਾ ਚਾਅ ਦੇਖ ਕੇ, ਤੁਹਾਡੇ ਇਕੱਠ ਵਿੱਚ ਸ਼ਾਮਲ ਅਕਾਲੀ ਵਰਕਰ, ਅਕਾਲੀ ਲੀਡਰ ਦੇਖ ਕੇ ਬੱਚਾ ਬੱਚਾ ਕਹਿ ਰਿਹਾ ਕਿ ਇਸ ਭਰਤੀ ਮੁਹਿੰਮ ਦੀ ਜਿਹੜੀ ਲਹਿਰ ਚੱਲ ਰਹੀ ਆ, ਉਹਦੇ ਵਿੱਚ ਸਭ ਤੋਂ ਵਧੀਆ ਬੱਝਵਾਂ ਇਕੱਠ ਅੱਜ ਖਰੜ ਬਲਾਕ ਦੇ ਮਾਜਰੀ ਬਲਾਕ ਦੇ ਵਿੱਚ ਆ।
ਬੋਲੇ ਸੋ ਨਿਹਾਲ।
ਸੋ ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਤੁਹਾਨੂੰ ਵਧਾਈ ਵੀ ਦਿੰਦਾ। ਯਕੀਨ ਕਰਿਓ, ਮੈਂ ਬਹੁਤ ਸਾਰੀਆਂ ਮੀਟਿੰਗਾਂ 'ਚ ਗਿਆ, ਇੱਥੇ ਗੱਲ ਵੀ ਕਿਸੇ ਨੇ ਕੀਤੀ ਸੀ ਕਿ ਅੱਡ ਅੱਡ ਧੜੇ ਨੇ, ਅੱਡ ਅੱਡ ਸੈਕਸ਼ਨ ਨੇ। ਸਾਡਾ ਅਜ਼ੀਜ਼ ਆ ਗੁਰਵਿੰਦਰ ਬਿੱਟੂ ਜੀ ਡੂਮਛੇੜੀ ਜੀ, ਉਹ ਗੱਲ ਕਰ ਰਹੇ ਸੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਬਹੁਤ ਸਾਰੀਆਂ ਮੀਟਿੰਗਾਂ ਅਟੈਂਡ ਕਰੀਆਂ, ਇਹ ਤੁਹਾਨੂੰ ਵਧਾਈ ਜਾਂਦੀ ਆ ਕਿ ਇਸ ਮੀਟਿੰਗ ਦੇ ਪ੍ਰਬੰਧਕਾਂ ਦੇ ਵਿੱਚ ਤੁਹਾਡੇ ਇਲਾਕੇ ਨੂੰ ਆ 11-12 ਬੰਦਿਆਂ ਨੇ ਇੱਕ ਕਮੇਟੀ ਬਣਾ ਕੇ ਇਸ ਤਰ੍ਹਾਂ ਦਾ ਟੀਮ ਵਰਕ ਕਰਕੇ ਦਿਖਾਇਆ। ਮੈਂ ਸਮਝਦਾ 5 ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੰਦੇਸ਼ ਦੇਤਾ। ਇਹ ਵਧਾਈ ਆ। ਆ ਮੇਰੇ ਸੱਜੇ ਖੱਬੇ ਖੜੇ ਨੇ ਸਾਰੇ, ਮਨਜੀਤ ਸਿੰਘ ਮੁੱਧੋਂ ਜੀ, ਮੇਜਰ ਸਿੰਘ ਸੰਗਤਪੁਰਾ ਜੀ, ਗੁਰਮੀਤ ਆ ਸਾਡਾ ਅਜ਼ੀਜ਼ ਪਹਿਲਾਂ ਤੋਂ ਹੀ ਲਾਈਨ ਕੱਢੀ ਖੜਾ ਸੀ, ਸਰਬਜੀਤ ਸਿੰਘ ਕਾਦੀ ਮਾਜਰਾ, ਛਾਂਟੂ ਜੀ ਹੁਰੀ, ਬਲਦੇਵ ਸਿੰਘ ਖਿਜਰਾਬਾਦ, ਰਵਿੰਦਰ ਵਜੀਦਪੁਰ, ਰਵਿੰਦਰ ਪੈਂਟਾ ਜੀ, ਜਗਦੇਵ ਮਲੋਆ ਜੀ, ਸੁਰਿੰਦਰ ਸਾਡਾ ਸਰਪੰਚ ਸਾਹਿਬ ਕਾਦੀ ਮਾਜਰਾ, ਮਨਦੀਪ ਖਿਜਰਾਬਾਦ, ਦਰਸ਼ਨ ਸਿੰਘ, ਅਵਤਾਰ ਸਿੰਘ ਸਲੇਮਪੁਰ, ਭਗਤ ਸਿੰਘ ਭਗਤ ਮਾਜਰਾ, ਇਹ ਮੇਜਰ ਸਿੰਘ ਸੰਗਤਪੁਰਾ ਤਾਂ ਮੈਂ ਕਹਿਤਾ, ਇਹ ਆਪ ਤਾਂ ਹੈ ਹੀ ਹੈ। ਯਕੀਨ ਕਰਿਓ ਮੈਂ ਦੇਖ ਰਿਹਾ ਸੀ ਆ ਮਨਦੀਪ ਖਿਜਰਾਬਾਦ ਤੇ ਆ ਕਾਦੀ ਮਾਜਰੇ ਹੋਰੀ, ਛਾਂਟੂ ਜੀ ਹੋਰੀ, ਫਿਰ ਰਵਿੰਦਰ ਵਜੀਦਪੁਰ ਹੋਰੀ ਔਰ ਮਨਜੀਤ ਮੁੱਧੋਂ ਹੋਰੀ, ਇਹਨਾਂ ਨੇ ਤਾਂ ਆਪਣੇ ਬੱਚੇ ਵੀ ਨਾਲ ਤੋਰੇ ਹੋਏ ਨੇ। ਜਿਵੇਂ ਕਹਿੰਦਾ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਮੈਂ ਇੱਕ ਇੱਕ ਪਿੰਡ ਜਾ ਕੇ, ਘਰ ਘਰ ਜਾ ਕੇ ਇਹ ਜਿਹੜਾ ਸੁਨੇਹਾ ਦੇ ਕੇ ਆਏ ਨੇ, ਅੱਜ ਇਸ ਇਕੱਠ ਦੀ ਕਾਮਯਾਬੀ ਦਾ ਰਾਜ਼ ਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿ ਆਹ ਜਿਹੜਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ, ਗਠਿਤ ਕਰਨ ਲਈ ਸ੍ਰੀ ਅਕਾਲ ਤਖਤ ਦੀ ਫਸੀਲ ਤੇ ਕਿਉਂ ਕਰਨਾ ਪਿਆ? ਵੀਰੋ, ਇਸ ਕਰਕੇ ਕਰਨਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰੋਬ ਸੀ, ਜਿਹੜਾ ਦਬਕਾ ਸੀ, ਜਿਹੜਾ ਭੈ ਸੀ, ਜਿਸ ਅਕਾਲੀ ਦਲ ਤੋਂ ਹਿੰਦੁਸਤਾਨ ਦੀਆਂ ਸਰਕਾਰਾਂ ਭੈ ਮੰਨਦੀਆਂ ਸੀ, ਉਹ ਹਿੰਦੁਸਤਾਨ ਦੇ ਵਿੱਚ ਅਕਾਲੀ ਦਲ ਪਤਲਾ ਪੈ ਗਿਆ, ਅਕਾਲੀ ਦਲ ਕਮਜ਼ੋਰ ਪੈ ਗਿਆ। ਅਕਾਲੀ ਦਲ ਦੀ ਚਿੱਠੀ ਦਾ ਕੋਈ ਜਵਾਬ ਦੇਣ ਤੱਕ ਤਿਆਰ ਨਹੀਂ ਸੀ। ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਸਵਾਗਤ ਜੈਕਾਰਿਆਂ ਨਾਲ ਕਰੋ। ਮੈਂ ਸਟੇਜ ਤੇ
ਤਖਤ ਮਹਾਨ ਹੈ,
ਅਕਾਲ ਤਖਤ ਮਹਾਨ ਹੈ, ਜੋ ਅਕਾਲ ਤਖਤ ਨਾਲ ਟਕਰਾਏਗਾ, ਜੋ ਅਕਾਲ ਤਖਤ ਨਾਲ ਟਕਰਾਏਗਾ
ਪੰਥ ਦੀ ਸ਼ਾਨ, ਚੂਰ ਹੋ ਜਾਏ, ਚੂਰ ਹੋ ਜਾਏਗਾ।
ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਸ਼ਾਨ ਹੈ, ਸ਼ਾਨ ਹੈ, ਖਾਲਸਾ ਖਾਲਸਾ।
ਝੂਲਤੇ ਨਿਸ਼ਾਨ ਰਹਿਣ,
ਪੰਥ ਮਹਾਰਾਜ ਕੇ,
ਝੂਲਤੇ ਨਿਸ਼ਾਨ ਰਹਿਣ, ਅਕਾਲ ਤਖਤ ਮਹਾਨ ਹੈ, ਬੋਲੇ ਸੋ ਨਿਹਾਲ।
ਮਹਾਰਾਜ ਕੇ, ਪੰਥ ਦੀ ਸ਼ਾਨ ਹੈ।
ਸਿੰਘ ਸਾਹਿਬ ਦਾ ਆਪਾਂ ਸਾਰਿਆਂ ਨੇ ਜੈਕਾਰੇ ਲਾ ਕੇ ਸਵਾਗਤ ਕੀਤਾ ਔਰ ਇਸ ਗੱਲ ਦਾ ਮਾਣ ਆ ਕਿ ਸੱਚ ਦਾ ਪਹਿਰਾ ਦੇਣ ਲਈ, ਸੱਚ ਦੀ ਗੱਲ ਕਰਨ ਲਈ ਇਹਨਾਂ ਨੇ ਜੋ ਜੁਰਤ ਕੀਤੀ ਆ, ਉਹ ਤੇ ਅਸੀਂ ਮਾਣ ਕਰ ਸਕਦੇ ਹਾਂ। ਆ ਬਾਕੀ ਪਿੱਛੇ ਦੇ ਦਿਓ ਸ਼ਾਮ ਆ ਜਾਓ, ਪਿਛਲੇ ਪਾਸੇ ਆ ਜਾਓ, ਇੱਧਰ ਆ ਜਾਓ। ਬਹਿ ਜਾਓ ਕੋਈ। ਮੈਂ ਬੇਨਤੀ ਕਰ ਰਿਹਾ ਸੀ ਕਿ ਅਕਾਲੀ ਦਲ ਦੀ ਹਾਲਤ ਕੀ ਹੋ ਗਈ ਸੀ। ਸ਼੍ਰੋਮਣੀ ਅਕਾਲੀ ਦਲ ਇਸ ਸੂਬੇ ਦੇ ਵਿੱਚ ਕਿਸੇ ਟਾਈਮ 42% ਸੀ, ਫਿਰ 36% ਰਹਿ ਗਿਆ, ਫਿਰ 24% ਰਹਿ ਗਿਆ, ਫਿਰ 18% ਰਹਿ ਗਿਆ, ਆ ਫਿਰ ਪਿੱਛੇ ਦੇ 6% ਰਹਿ ਗਿਆ ਤੇ ਜਿਹੜੀਆਂ ਬਾਈ ਇਲੈਕਸ਼ਨਾਂ ਆਈਆਂ ਉਹਨਾਂ 'ਚ ਤਾਂ 0% ਰਹਿ ਗਿਆ। ਸੋ ਇਸ ਕਰਕੇ ਸਾਡੇ ਸਿੰਘ ਸਾਹਿਬਾਨ ਨੇ, ਜਾਂ ਇਹ ਕਹਿ ਲਓ ਕਿ ਅਸੀਂ ਲੋਕ ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ, ਅਸੀਂ ਮਹਿਸੂਸ ਕੀਤਾ ਕਿ ਇਤਿਹਾਸ ਸਾਡੇ ਤੋਂ ਜਵਾਬ ਮੰਗੇਗਾ, ਲੋਕ ਸਾਡੇ ਤੋਂ ਜਵਾਬ ਮੰਗਣਗੇ, ਇਹ ਹਾਲਤ ਕਿਉਂ ਹੋਈ ਆ ਅਕਾਲੀ ਦਲ ਦੀ? ਜਦੋਂ ਅਸੀਂ ਰੋਕਿਆ ਟੋਕਿਆ, ਉਹਨਾਂ ਨੇ ਤਕਲੀਫ ਮੰਨੀ, ਕਹਿੰਦੇ ਜੀ ਬੀਜੇਪੀ ਨੇ, ਅਸੀਂ ਅਕਾਲ ਤਖਤ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ, ਤੇ ਸਾਨੂੰ ਕਹਿੰਦੇ ਨਾਗਪੁਰ ਆਏ ਨੇ ਭੇਜਤੇ, ਕਦੇ ਕਹਿੰਦੇ ਬੀਜੇਪੀ ਆਏ ਨੇ ਭੇਜਤੇ। ਉਹ ਬਾਦਲ ਸਾਹਿਬ ਵਾਲੀ ਨਿੱਕਰ ਆ, ਉਹ ਸਾਰਿਆਂ ਦੇ ਪਵਾ ਦਿੰਦੇ ਆ। ਸੋ ਇਸ ਕਰਕੇ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ 2024 ਨੂੰ ਅਹਿਸਾਸ ਕੀਤਾ ਕਿ ਜੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਤਾਂ ਇਹਦੇ ਲਈ ਮੁੜ ਸੁਰਜੀਤੀ ਲਈ ਨਿਰੋਲ ਉਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਸਾਂਭੀ ਜਾਵੇ ਜਿਨ੍ਹਾਂ ਤੇ ਕੋਈ ਉਂਗਲ ਨਾ ਉਠਾ ਸਕੇ। ਸੋ 7 ਮੈਂਬਰੀ ਕਮੇਟੀ ਬਣਾਈ, 2 ਭਾਵੇਂ ਅਸਤੀਫਾ ਦੇ ਕੇ ਚਲੇ ਗਏ, ਪਰ 5 ਮੈਂਬਰ ਜਿਹੜੇ ਅੱਜ ਉਹ ਭਰਤੀ ਮੁਹਿੰਮ ਨੂੰ ਚਲਾ ਰਹੇ ਨੇ, ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਲਈ ਪੰਜਾਬ ਦੇ ਵਿੱਚ ਇਹ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ। ਸੋ ਵੀਰੋ, ਅੱਜ ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਤੇ ਨਜ਼ਰ ਮਾਰਨ ਦੀ ਲੋੜ ਆ ਕਿ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ ਰਿਹਾ। ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ, ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ, ਸਾਡੀ ਉਹ ਖੋਹ ਲਈ। ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ, ਪੰਜਾਬ ਦਾ ਵਜ਼ੀਰ ਨਹੀਂ ਗਿਆ, ਮੰਤਰੀ ਨਹੀਂ ਗਿਆ, ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ। ਚੰਡੀਗੜ੍ਹ ਦਾ ਹਿੱਸਾ ਖੋਹ ਕੇ ਲਿਜਾਣ ਲੱਗੇ, ਕੋਈ ਬੋਲਿਆ ਨਹੀਂ। ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਹ ਲਏ, ਕੋਈ ਬੋਲਿਆ ਨਹੀਂ। ਪੰਜਾਬ ਲਾਵਾਰਸ ਹੋਇਆ ਪਿਆ, ਵਾਲੀ ਵਾਰਸੇ ਕੋਈ ਨਹੀਂ। ਆ ਜਿਹੜੀ ਹਿੰਮਤ ਪਈ, ਭਾਵੇਂ ਕੱਲ ਪਰਸੋਂ ਸਰਬ ਪਾਰਟੀ ਮੀਟਿੰਗ ਬੁਲਾਈ, ਪਰ ਸਰਬ ਪਾਰਟੀ ਮੀਟਿੰਗ ਬੁਲਾਈ, ਚਲੋ ਚੰਗਾ ਕੀਤਾ, ਪਰ ਉਹ ਤੋਂ ਪਹਿਲਾਂ 4000 ਕਿਊਸਕ ਪਾਣੀ ਇਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ। ਆ ਤਾਂ ਪਿੱਛੋਂ ਮੈਂ ਧੰਨਵਾਦ ਕਰਦਾ ਕੁਝ ਅਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਸ ਸਰਕਾਰ ਨੂੰ। ਚਲੋ ਜਾਗੀ, ਦੇਰ ਆਏ ਦਰੁਸਤ ਆਏ। ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ, ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜਿਸ ਦਿਨ ਸਥਾਈ ਮੈਂਬਰਸ਼ਿਪ ਖੋਹੀ ਸੀ, ਤਾਂ ਸ਼ਾਇਦ ਇਹ ਹਿੰਮਤ ਨਾ ਪੈਂਦੀ 8500 ਕਿਊਸਕ ਪਾਣੀ ਖੋਹਣ ਦੀ। ਜੇ ਚੰਡੀਗੜ੍ਹ ਦੇ ਇਲਾਕੇ ਖੋਹਣ ਵੇਲੇ ਇਕੱਠਾ ਹੁੰਦਾ ਪੰਜਾਬ ਤਾਂ ਹਿੰਮਤ ਨਹੀਂ ਸੀ ਪੈਣੀ। ਸਾਡੇ ਪਾਣੀਆਂ ਤੇ ਡਾਕੇ, ਸਾਡੀ ਰਾਜਧਾਨੀ ਤੇ ਡਾਕੇ, ਸਾਡੇ ਇਲਾਕਿਆਂ ਤੇ ਡਾਕੇ, ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਹੋਵੇ, ਪੰਜਾਬ ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ। ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ, ਜੇ ਜੁਰਤ ਹੋਵੇ, ਜੇ ਹਿੰਮਤ ਹੋਵੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਆ ਕਹਿੰਦੇ ਆ ਨਰਿੰਦਰ ਮੋਦੀ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ। ਮੈਂ ਸ਼ੇਖੀ ਨਹੀਂ ਮਾਰਦਾ, ਮੈਂ ਪਰਮਾਤਮਾ ਨੂੰ ਡਰ ਕੇ ਕਹਿਣਾ, ਜੇ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਨਾ ਭੇਜਦੇ, ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ। 2014 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਲੈ ਕੇ ਆ ਰਹੇ ਸੀ, ਮੈਂ ਮੋਦੀ ਸਾਹਿਬ ਦੇ ਸਾਹਮਣੇ ਗਲ ਪੈ ਗਿਆ ਵਜ਼ੀਰ ਦੇ। ਮੈਨੂੰ ਕਹਿੰਦੇ ਅਮੈਂਡਮੈਂਟ ਵਾਪਸ ਲਓ, ਸਰਕਾਰ ਦਾ MP amendment ਨਹੀਂ ਪਾ ਸਕਦਾ। ਆ ਆਲੀ ਸਾਹਿਬ ਤੇ ਝੁੰਦਾ ਸਾਹਿਬ ਬੈਠੇ ਨੇ ਐਮਐਲਏ, ਇਹਨਾਂ ਨੂੰ ਪਤਾ ਰੂਲਿੰਗ ਪਾਰਟੀ ਦਾ ਐਮਐਲਏ ਪਾ ਨਹੀਂ ਸਕਦਾ। ਮੈਂ ਪਾਤੀ। ਬਾਦਲ ਸਾਹਿਬ ਦਾ ਫੋਨ ਆਇਆ, ਸੁਖਬੀਰ ਜੀ ਦਾ ਆਇਆ, ਮੈਂ ਨਹੀਂ ਵਾਪਸ ਲੈਂਦਾ। ਆਖਿਰ ਮੈਂ ਵਾਪਸ ਨਾ ਲਈ, ਬਿੱਲ ਵਾਪਸ ਲੈਣਾ ਪੈ ਗਿਆ। ਆ ਨੈਸ਼ਨਲ ਵਾਟਰ ਟ੍ਰਿਬਿਊਨਲ ਲਿਆਉਣ ਲੱਗੇ ਸੀ, ਲੋਕ ਸਭਾ 'ਚ ਪਾਸ ਕਰਤਾ ਆ ਪਿੱਛੇ ਜੇ 19 ਦੇ ਵਿੱਚ, ਤੇ ਅਸੀਂ ਅੜ ਗਏ, ਜਾ ਕੇ ਰਾਜ ਸਭਾ ਦੇ ਵਿੱਚ ਜਾ ਕੇ ਰੋਕਿਆ। ਸੋ ਮੇਰਾ ਮਤਲਬ ਆਹੀ ਰਵੀਰੋ ਜਿਹਦੇ ਸਾਹਮਣੇ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ, ਉਸੇ ਰਵੀਰੋ ਨੂੰ ਟੈਲੀਫੋਨ ਕਰਕੇ ਇਸੇ ਇਲਾਕੇ ਦੇ ਮੁੰਡੇ ਨਹਿਰ ਦੇ ਕੰਢੇ ਤੇ ਲਿਜਾ ਕੇ ਮਾਰਨ ਲੱਗੇ ਸੀ। ਇੱਕੇ ਟੈਲੀਫੋਨ ਮੈਂ ਕੀਤਾ ਸੀ, ਮੈਂ ਕਿਹਾ ਤੈਨੂੰ ਇਸੇ ਨਹਿਰ ਦੇ ਵਿੱਚ ਡੋਬ ਦੂੰਗਾ ਜੇ ਮੁੰਡੇ ਮੁੜ ਕੇ ਥਾਣੇ ਨਾ ਪਹੁੰਚਾਏ। ਵਾਪਸ ਲਿਆਣ ਕੇ ਥਾਣੇ ਪਹੁੰਚਾਏ। ਅੱਜ ਉਹਨਾਂ ਚ ਇੱਕ ਤਾਂ ਸ਼ਹੀਦ ਹੋ ਗਿਆ, ਅੱਜ ਇੱਕ ਅਮਰੀਕਾ 'ਚ। ਸੋ ਮੇਰਾ ਮਤਲਬ ਇਹ ਆ, ਜੇ ਰਾਜ ਸ਼ਕਤੀ ਲੋਕਾਂ ਲਈ ਵਰਤੀ ਜਾਵੇ ਤਾਂ ਬਹੁਤ ਕੁਝ ਸਵਾਰਿਆ ਜਾ ਸਕਦਾ। ਅੱਜ ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ, ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ, ਜਿਹੜੀ ਨਾ ਭੈ ਚ ਆਵੇ ਨਾ ਲਾਲਚ ਚ ਆਵੇ, ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ। ਜਿਸ ਤਰ੍ਹਾਂ ਦੀ ਤਵੱਕੋ, ਜਿਸ ਤਰ੍ਹਾਂ ਦੀ ਆਸ ਪੰਜਾਬ ਦੇ ਲੋਕ ਅਕਾਲੀਆਂ ਤੇ ਕਰਦੇ ਨੇ, ਉਸ ਤਰ੍ਹਾਂ ਦੀ ਆਸ ਤਵੱਕੋ ਨੂੰ ਪੂਰਾ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ, ਔਰ ਅਕਾਲੀ ਦਲ ਐਸਾ ਹੋਵੇ ਜਿਹੜੇ ਦੋਸ਼, ਕਮੀਆਂ, ਖਾਮੀਆਂ ਅਕਾਲੀਆਂ 'ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ, ਉਹੀ ਐਸਜੀਪੀਸੀ ਚਲਾਵੇ, ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ, ਤਾਂ ਫਿਰ ਕਿਵੇਂ ਗੱਲ ਚੱਲੇਗੀ? ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਹਾਂ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ, ਮੁੱਖ ਮੰਤਰੀ ਨਹੀਂ ਬਣ ਸਕੇਗਾ, ਤਾਂ ਕਿ ਜਥੇਬੰਦੀ ਤਾਂ ਬਚੀ ਰਹੇ। ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਇਹ ਹੋਇਆ ਕਿ ਲਗਾਤਾਰ 10 ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ। ਹਲਕਾ ਇੰਚਾਰਜ ਮਾਲਕ ਬਣਾਤੇ, ਹਲਕਾ ਇੰਚਾਰਜਾਂ ਦੀਆਂ ਜਗੀਰਾਂ ਹੋ ਗਈਆਂ ਤੇ ਵਰਕਰ ਨਿਰਾਸ਼ ਹੋ ਗਿਆ, ਵਰਕਰ ਪਾਰਟੀ ਤੋਂ ਟੁੱਟ ਗਿਆ। ਇਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਸੋ ਮੁੜ ਕੇ ਕਮਜ਼ੋਰ ਨਾ ਹੋਵੇ, ਇਹਦੀ ਸਾਨੂੰ ਪੂਰੀ ਚੌਕਸੀ ਆ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦ ਆ।
ਕਿ ਅੱਗੇ ਲਈ ਐਸੇ ਬੰਨ ਨੂੰ ਬੰਨੇ ਜਾਣ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ, ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ। ਸਾਡੇ ਪਿਛੋਕੜ ਦੇ ਵਿੱਚ ਜਿਹੜੀ ਕਲੈਕਟਿਵ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ, ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ, ਫੈਸਲੇ ਕਰਦੇ ਸੀ ਤੇ ਪੰਥ ਉਹਨਾਂ ਦੇ ਪਿੱਛੇ ਚੱਲਦਾ ਸੀ। ਉਸ ਤਰ੍ਹਾਂ ਦੀ ਲੀਡਰਸ਼ਿਪ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਹਾਂ। ਆਉਣ ਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਜ ਸਾਹਮਣੇ ਨਜ਼ਰ ਆ ਰਿਹਾ। ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸੇ ਧੜੇ ਦਾ, ਕਿਸੇ ਦੀ ਸਿਫਾਰਿਸ਼ ਦਾ, ਕਿਸੇ ਦੀ ਕੋਟੇ ਦਾ ਮੈਂਬਰ ਨਾ ਬਣੇ, ਬਲਕਿ ਮੈਂਬਰ ਜਿਹੜਾ ਹੈ ਉਹਦਾ ਕਿਰਦਾਰ ਹੋਵੇ, ਉਹਦਾ ਪਿਛੋਕੜ ਹੋਵੇ, ਉਹਦੀ ਦਿੱਖ ਹੋਵੇ, ਉਹਦੀ ਸੋਚ ਹੋਵੇ, ਉਹਦੀ ਵਿਲੱਖਣਤਾ ਲੋਕਾਂ ਨੂੰ ਨਜ਼ਰ ਆਵੇ, ਤਾਂ ਕਿ ਪੰਥ ਦੀਆਂ ਇਹ ਮਹਾਨ ਜਥੇਬੰਦੀਆਂ ਜਿਹੜੀਆਂ ਇੱਕ ਵਿਅਕਤੀ ਦੀਆਂ ਰਹਿ ਗਈਆਂ, ਇੱਕ ਧੜੇ ਦੀਆਂ ਰਹਿ ਗਈਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ, ਅਸੀਂ ਉਹਨਾਂ ਦੀ ਚੁੰਗਲ ਚੋਂ ਕੱਢ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਸਾਡਾ ਹੋਏਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣਾ। ਸਾਡੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਜਮਾਤ ਹੈ, ਉਸ ਜਮਾਤ ਨੂੰ ਅਸੀਂ ਪੰਥ ਦੀ ਜਮਾਤ ਬਣਾਉਣਾ, ਉਹਨੂੰ ਰਾਜਸੀ ਚੁੰਗਲ ਚੋਂ ਕੱਢਣਾ, ਉਹਨੂੰ ਧਾਰਮਿਕ ਸ਼ਖਸੀਅਤਾਂ ਦੇ ਹਵਾਲੇ ਕਰਕੇ ਸਾਡਾ ਮਹਾਨ ਧਰਮ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਚਲਾਇਆ ਧਰਮ, ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਾ, ਦਸ਼ਮੇਸ਼ ਪਿਤਾ ਦਾ ਇਹ ਸਿਰਜਿਆ ਖਾਲਸਾ ਇਹਨਾਂ ਪੰਥਕ ਸੰਸਥਾਵਾਂ ਤੋਂ ਸੇਧ ਲੈ ਕੇ ਪੰਥ ਦੀ ਸੇਵਾ ਕਰ ਸਕੇ। ਨਿਰੋਲ ਪੰਥ ਦੀਆਂ ਜਥੇਬੰਦੀਆਂ ਬਣਾਉਣ ਲਈ ਅਸੀਂ ਉਸ ਚੁੰਗਲ ਚੋਂ ਕੱਢ ਕੇ ਆਜ਼ਾਦ ਕਰਨਾ, ਸੁਤੰਤਰ ਕਰਨਾ। ਗਿਆਨੀ ਹਰਪ੍ਰੀਤ ਸਿੰਘ ਜੀ ਮਾਨਯੋਗ ਜਥੇਦਾਰ ਸਾਹਿਬ ਸਾਡੇ ਵਿੱਚ ਸੁਸ਼ੋਭਿਤ ਨੇ। ਮੈਂ ਸਮਝਦਾ ਕਿ ਇਹ ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ, ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ, ਜਿਹਨੇ ਕੋਈ ਲਾਲਚ ਨਹੀਂ, ਲਾਲਚ ਠੁਕਰਾ ਤੇ, ਦਬਾਅ ਠੁਕਰਾ ਤੇ। ਹੁਣ ਤੱਕ ਲੋਕ ਕਹਿੰਦੇ ਸੀ, ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਾਹਿਬਾਨਾਂ 'ਚ ਕਿੱਥੇ ਜਾਨ ਆ, ਸਿੰਘ ਸਾਹਿਬਾਨ ਜੁਰਤ ਨਹੀਂ ਕਰ ਸਕਦੇ ਸੁਖਬੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ। ਪਰ ਮੈਂ ਵਾਰੇ ਜਾਨਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਇਹਨਾਂ ਨੇ ਜੁਰਤ ਕੀਤੀ, ਇਹਨਾਂ ਨੇ ਹਿੰਮਤ ਕੀਤੀ, ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ। ਸੋ ਇਸ ਕਰਕੇ ਵੀਰੋ, ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ, ਮੈਂ ਕਿਹਾ ਜਿਹੜਾ ਚੂੜੀ ਬੰਨ੍ਹਦਾ ਉਸੇ ਤੇ ਚੀਕਦਾ ਅਗਲਾ ਦੋਸ਼। ਮੈਂ ਜਿਵੇਂ ਪਹਿਲਾਂ ਕਿਹਾ ਵੀ ਬਾਦਲ ਸਾਹਿਬ ਵਾਲੀ ਨਿੱਕਰ ਹਰੇਕ ਦੇ ਪਵਾ ਦਿੰਦੇ ਆ ਉਹ ਸੋਸ਼ਲ ਮੀਡੀਆ ਤੇ। ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ, ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ, ਟੋਕੇਗਾ, ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ। ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਮਾਸਟਰ ਜੀ ਹਿੰਦ ਸਮਾਚਾਰ ਵਾਲੇ ਤੁਹਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਕੋਈ ਇਹਦਾ ਜਵਾਬ ਨਹੀਂ ਦਿੰਦੇ। ਕਹਿੰਦੇ ਇੱਕ ਗੱਲ ਸਮਝ ਲਿਆ ਕਰੋ, ਜਦੋਂ ਮੈਂ ਪੰਥ ਦੀ ਗੱਲ ਕਰਾਂ, ਜਦੋਂ ਮੈਂ ਪੰਜਾਬ ਦੀ ਗੱਲ ਕਰਾਂ, ਤਾਂ ਇਹ ਸਮਝ ਲਿਆ ਕਰੋ ਕਿ ਜਦੋਂ ਹਿੰਦ ਸਮਾਚਾਰ ਵਾਲੇ ਵਿਰੋਧ ਕਰਦੇ ਨੇ ਤੇ ਮੈਂ ਪੰਥ ਦੀ ਗੱਲ ਕਰ ਰਿਹਾ। ਸੋ ਇਸ ਕਰਕੇ ਜਿਹੜਾ ਪੰਥ ਦੀ ਗੱਲ ਕਰੇਗਾ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਗੱਲ ਕਰੇਗਾ, ਕੁਦਰਤੀ ਤੌਰ ਤੇ ਉਹਨਾਂ ਨੂੰ ਬੁਰਾ ਲੱਗੇਗਾ, ਉਹ ਵਿਰੋਧ ਕਰਨਗੇ। ਸੋ ਇਸ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਪਰ ਆਖਿਰ ਵਿੱਚ ਮੈਂ ਇੱਕੋ ਗੱਲ ਕਹਿ ਕੇ ਬੇਨਤੀ ਸਮਾਪਤ ਕਰਨੀ ਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਪਰ ਤੁਸੀਂ ਜਿਸ ਤਰ੍ਹਾਂ ਹਿੰਮਤ ਕੀਤੀ ਆ, ਇਸ ਤਰ੍ਹਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਆਪਸੀ ਪਿਆਰ ਦਿਖਾ ਕੇ, ਇਤਫਾਕ ਦਿਖਾ ਕੇ, ਘਰ ਘਰ ਜਾ ਕੇ ਇਹ ਮੁਹਿੰਮ ਨੂੰ ਆਪਾਂ ਨੇ ਹੋਰ ਲਾਮਬੰਦ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ